ਗ਼ਰੀਬੀ ਦੀ ਅਵਾਜ਼। ਮੈਂ ਗ਼ਰੀਬੀ ਹਾਂ, ਮੇਰੀ ਅਵਾਜ਼ ਟੁੱਟੇ ਛੱਪੜਾਂ ਤੋਂ, ਛੱਤ ਵਿਚੋਂ ਟਪਕਦੇ ਪਾਣੀ ਤੋਂ, ਤੇ ਬਿਨਾਂ ਚੁੱਲ੍ਹੇ ਦੇ ਸੁੰਨੇ ਘਰੋਂ ਸੁਣਾਈ ਦਿੰਦੀ ਹੈ। ਮੇਰੀ ਅਵਾਜ਼ ਉਸ ਮਾਂ ਦੀਆਂ ਅੱਖਾਂ ਵਿਚ ਹੈ, ਜੋ ਆਪਣੇ ਬੱਚੇ ਨੂੰ ਭੁੱਖੇ ਸੁੱਤਾ ਦੇਖਦੀ ਹੈ, ਤੇ ਉਸ ਬਾਪ ਦੇ ਸਾਹਾਂ ਵਿਚ ਹੈ, ਜਿਸਦੇ ਹੱਥਾਂ ਵਿਚ ਮਿਹਨਤ ਦੇ ਛਾਲੇ ਹਨ, ਪਰ ਜੇਬ ਵਿਚ ਇੱਕ ਰੁਪਇਆ ਵੀ ਨਹੀਂ। ਮੈਂ ਉਹ ਅਵਾਜ਼ ਹਾਂ, ਜੋ ਬਜ਼ਾਰਾਂ ਦੇ ਰੌਲੇ ਵਿਚ ਗੁੰਮ ਹੋ ਜਾਂਦੀ ਹੈ, ਪਰ ਹਕੀਕਤ ਦੇ ਰਾਹਾਂ 'ਤੇ ਹਰ ਕਦਮ 'ਤੇ ਚੀਕਦੀ ਹੈ। ਮੈਂ ਲੋਕਾਂ ਦੇ ਸੁਪਨੇ ਅਧੂਰੇ ਛੱਡ ਦਿੰਦੀ ਹਾਂ, ਪੜ੍ਹਾਈ ਵਿਚ ਬੈਠੇ ਬੱਚੇ ਨੂੰ ਕਾਪੀ-ਕਿਤਾਬ ਤੋਂ ਵੱਧ ਰੋਟੀ ਦਾ ਖ਼ਿਆਲ ਕਰਵਾ ਦਿੰਦੀ ਹਾਂ। ਮੈਂ ਗ਼ਰੀਬੀ ਹਾਂ, ਮੇਰੀ ਅਵਾਜ਼ ਇਨਸਾਨ ਨੂੰ ਤੋੜਦੀ ਵੀ ਹੈ, ਪਰ ਕਈ ਵਾਰ ਉਸਨੂੰ ਰੱਬ ਦੇ ਨੇੜੇ ਲੈ ਜਾਂਦੀ ਹੈ। ਜੋ ਮੈਨੂੰ ਮਹਿਸੂਸ ਕਰੇ, ਉਸਨੂੰ ਜ਼ਿੰਦਗੀ ਦੀ ਅਸਲ ਕੀਮਤ ਪਤਾ ਲੱਗ ਜਾਂਦੀ ਹੈ। ਮੈਂ ਗ਼ਰੀਬੀ ਹਾਂ, ਮੇਰੀ ਅਵਾਜ਼ ਹੀ ਸਭ ਤੋਂ ਵੱਡਾ ਇਮਤਿਹਾਨ ਹੈ। ਮੈਂ ਗ਼ਰੀਬੀ ਹਾਂ, ਇਹ ਮੇਰੀ ਅਵਾਜ਼ ਹੈ।